ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦਾ ਪ੍ਰਦਰਸ਼ਨ ਲਗਾਤਾਰ ਜਾਰੀ ਸੀ, ਪਰ ਕਿਸਾਨਾਂ ਦੇ ਵੱਲੋਂ ਹੁਣ ਇੱਕ ਵੱਡਾ ਤੇ ਅਹਿਮ ਫੈਸਲਾ ਲੈ ਲਿੱਤਾ ਗਿਆ। ਤਾਂ ਕਿਸਾਨਾਂ ਨੇ ਜਿਹੜਾ ਕਿ ਧਰਨਾ ਸਮਾਪਤ ਕਰਨ ਦਾ ਵੱਡਾ ਫੈਸਲਾ ਲਿੱਤਾ ਹੈ। ਤਾਂ ਅੱਜ ਦੋ ਵਜੇ ਚੰਡੀਗੜ੍ਹ ਦੇ ਚੌਂਤੀ ਸੈਕਟਰ ਤੋਂ ਜਿਹੜਾ ਕਿ ਧਰਨਾ ਸਮਾਪਤ ਕਰ ਲਿਆ ਜਾਵੇਗਾ।
ਉਗਰਾਹਾਂ ਅਤੇ ਪੰਜਾਬ ਮਜ਼ਦੂਰ ਯੂਨੀਅਨ ਵੱਲੋਂ ਇਹ ਮੋਰਚਾ ਜਿਹੜਾ ਇੱਥੇ ਸ਼ੁਰੂ ਕੀਤਾ ਗਿਆ। ਖੇਤੀ ਨੀਤੀ ਨੂੰ ਲੈ ਕੇ, ਹੋਰ ਜਿਹੜੀਆਂ ਮੰਗਾਂ ਨੇ, ਉਹਨਾਂ ਮੰਗਾਂ ਨੂੰ ਲੈ ਕੇ ਇੱਥੇ ਮੋਰਚਾ ਜਿਹੜਾ ਉਹ ਸ਼ੁਰੂ ਕੀਤਾ ਗਿਆ। ਔਰ ਕਿਤੇ ਨਾ ਕਿਤੇ ਜੇ ਗੱਲ ਕੀਤੀ ਜਾਵੇ, ਚਾਰ ਸਤੰਬਰ ਨੂੰ ਪੰਜਾਬ ਭਵਨ ਦੇ ਵਿੱਚ ਖੇਤੀ ਕਿਸਾਨ ਆਗੂਆਂ ਦੀ ਪੰਜਾਬ ਸਰਕਾਰ ਦੇ ਸੈਕਟਰੀ ਲੈਵਲ ਦੇ ਅਧਿਕਾਰੀਆਂ ਨਾਲ ਮੀਟਿੰਗ ਹੋਈ। ਉੱਥੇ ਉਹਨਾਂ ਨੇ ਆਪਣੀਆਂ ਮੰਗਾਂ ਰੱਖੀਆਂ, ਕਿਉਂਕਿ ਪਾਲਿਸੀ ਮੈਟਰ ਸੀ, ਇਸ ਲਈ ਜਿਹੜਾ ਹੈ ਕਿਸਾਨ ਆਗੂਆਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਹੀ ਉਹ ਮੀਟਿੰਗ ਕਰਨਾ ਚਾਹੁੰਦੇ ਆ। ਕੱਲ ਪੰਜ ਸਤੰਬਰ ਨੂੰ ਪੰਜਾਬ ਭਵਨ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਵਿੱਤ ਮੰਤਰੀ ਐਡਵੋਕੇਟ ਹਰਪਾਲ ਸਿੰਘ ਚੀਮਾ, ਇਸ ਤੋਂ ਇਲਾਵਾ ਈਟੀਓ ਬਿਜਲੀ ਮੰਤਰੀ ਜਿਹੜੇ ਨੇ ਈਟੀਓ ਹਰਭਜਨ ਸਿੰਘ ਤੇ ਹੋਰ ਜਿਹੜੇ ਅਧਿਕਾਰੀ ਨੇ, ਉਹਨਾਂ ਨਾਲ ਕਾਫੀ ਲੰਬੀ ਬੈਠਕ ਜਿਹੜੀ ਆ ਉਹਨਾਂ ਨਾਲ ਹੋਈ। ਕਿਸਾਨ ਆਗੂਆਂ ਨੂੰ ਭਰੋਸਾ ਜਿਹੜਾ ਉਹ ਦਵਾਇਆ ਗਿਆ ਕਿ ਜਿਹੜਾ ਖੇਤੀ ਨੀਤੀ ਆ, ਉਹਦਾ ਖਰੜਾ ਜਿਹੜਾ ਕਿਸਾਨ ਆਗੂ ਲੈ ਕੇ ਆਏ, ਉਹਨੂੰ ਭਗਵੰਤ ਸਿੰਘ ਮਾਨ ਸੀਐਮ ਵੱਲੋਂ ਇਹ ਕਿਹਾ ਗਿਆ ਕਿ ਉਹਨੂੰ ਰਿਵਿਊ ਕੀਤਾ ਜਾਏਗਾ, ਉਹਨੂੰ ਪੜ੍ਹਿਆ ਜਾਏਗਾ ਔਰ ਇੱਕ ਮਹੀਨੇ ਦੇ ਵਿੱਚ ਵਿੱਚ ਉਸ ਉੱਤੇ ਪਾਲਿਸੀ ਜਿਹੜੀ ਆ ਬਣਾਉਣ ਦੀ ਕੋਸ਼ਿਸ਼ ਜਿਹੜੀ।